ਜਿੰਨੀ ਦੇਰ ਤਾਂ ਪਰਮਾਤਮਾ ਦੀ ਕਿਰਪਾ ਰਹੀ, ਓਨੀ ਦੇਰ ਤਾਂ ਸਲਾਮਤ ਹਾਂ। ਜਿੱਦੇ ਮਾਲਕ ਨੇ ਹੱਥ ਚੱਕ ਲਿਆ, ਉਹਦੇ ਗੂੰ ਖਾ ਲਾਂਗੇ। ਮੇਰੇ ਲਈ ਉਹ ਗੂੰ ਹੈ, ਤਾਂ ਉਸ ਦਿਨ ਗੂੰ ਖਾ ਲਈਏ ਤਾਂ ਕਹਿ ਨਹੀਂ ਸਕਦੇ, ਲੇਕਿਨ ਜਿੰਨੀ ਦੇਰ ਤੱਕ ਦਸ਼ਮੇਸ਼ ਪਿਤਾ ਦੀ ਕਿਰਪਾ ਹੈਗੀ ਹੈ, ਓਨੀ ਦੇਰ ਤੱਕ ਗੂੰ ਨਹੀਂ ਖਾਵਾਂਗੇ, ਨਾ ਖਾਧਾ ਤਾਂ ਨਾ, ਕਿਉਂਕਿ ਗੂੰ ਨਹੀਂ ਖਾਧਾ, ਇਹਦੇ ਕਰਕੇ ਇਹ ਰੌਲਾ ਪੈਂਦਾ ਹੈ। ਜੇ ਅਸੀਂ ਖਾ ਲਈਏ ਤਾਂ ਫਿਰ ਅਸੀਂ ਵੀ ਮਸ਼ਹੂਰੀਆਂ ਕਰਨ ਲੱਗ ਪਈਏ। ਬਸ ਇੰਨਾ ਹੀ ਹੈ। ਬਾਕੀ ਸਹੁੰ ਖਾਣ ਵਾਲਿਆਂ ਤੇ ਵਿਸ਼ਵਾਸ ਨਹੀਂ ਕਰਨਾ, ਲੇਕਿਨ ਕਿਉਂਕਿ ਸਾਡੇ ਕਿਸਾਨਾਂ ਦਾ ਭਰੋਸਾ ਸਾਡੇ ਨਾਲ ਜੁੜਿਆ ਹੈ, ਇਹਦੇ ਕਰਕੇ ਐਤਵਾਰ ਵਾਲੇ ਦਿਨ, ਮੈਂ ਕਿ ਅਠਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਅਰਦਾਸ ਬੇਨਤੀ ਅਰਜੋਈ ਕੀਤੀ ਜਾਏਗੀ ਕਿ ਹੇ ਸਤਿਗੁਰ, ਜੇਕਰ ਸਾਡੇ ਵੱਲੋਂ ਜਾਣ ਬੁੱਝ ਕੇ ਪੈਸੇ ਲੈ ਕੇ ਕਿਸੇ ਵਿਅਕਤੀ ਦਾ ਪ੍ਰਚਾਰ ਕੀਤਾ ਗਿਆ ਹੋਵੇ, ਕਿਸੇ ਦੀ ਮਸ਼ਹੂਰੀ ਕੀਤੀ ਗਈ ਹੋਵੇ, ਤਾਂ ਉਹ ਪਰਮਾਤਮਾ ਆਪ ਦੇਖੇਗਾ। ਤੇ ਦੂਸਰੇ ਪਾਸੇ ਅਸੀਂ ਇਹ ਵੀ ਅਰਦਾਸ ਕਰਾਂਗੇ ਕਿ ਜੋ ਵਿਅਕਤੀ ਦੋਸ਼ ਲਾ ਰਹੇ ਹੈ, ਪਰਮਾਤਮਾ ਆਪ ਜਾਣੀ ਜਾਣ ਹੈ ਤੇ ਆਪ ਜੋ ਹੈ ਨਿਆਂ ਖੁਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।